ਸਾਡੇ ਸਾਥੀਆਂ ਨਾਲ ਧੱਕੇਸ਼ਾਹੀ ਕੀਤੀ ਗਈ ਆ, ਧਰਨੇ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਆ। zirakpur ਤੇ ਖਰੜ ਮੇਨ ਚੌਂਕ ਬੰਦ ਕੀਤਾ ਜੀ। ਬੱਸਾਂ ਬੰਦ ਕਰਕੇ ਪੂਰੇ ਪੰਜਾਬ 'ਚ ਧਰਨਾ ਪ੍ਰਦਰਸ਼ਨ ਕਰਾਂਗੇ। ਸਾਡੀਆਂ ਮੰਗਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ, ਆਮ ਪਬਲਿਕ ਨੂੰ ਜੋ ਪਰੇਸ਼ਾਨੀ ਆ ਰਹੀ ਆ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਆ। ਸੈਕਟਰ ਚੰਡੀਗੜ੍ਹ ਮਾਣਯੋਗ ਟਰਾਂਸਪੋਰਟ ਸੈਕਟਰੀ ਸਾਹਿਬ ਦੇ ਦਫ਼ਤਰ ਮੂਹਰੇ ਧਰਨਾ ਦੇਣਾ ਸੀ, ਪਰ ਉੱਥੇ ਸਾਡਾ ਸ਼ਾਂਤਮਈ ਜਿਹੜਾ ਪ੍ਰੋਗਰਾਮ ਸੀਗਾ, Punjab ਸਰਕਾਰ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉੱਥੇ ਸਾਡੇ ਸਾਥੀਆਂ ਨਾਲ ਧੱਕੇਸ਼ਾਹੀ ਕੀਤੀ ਗਈ ਆ, ਧਰਨੇ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਰੋਸ ਵਜੋਂ ਅਸੀਂ Punjab ਦੇ ਜਿਹੜੇ ਫਿਲਹਾਲ ਦੋ ਮੇਨ ਚੌਂਕ zirakpur ਤੇ ਖਰੜ ਮੇਨ ਚੌਂਕ ਬੰਦ ਕੀਤਾ ਜੀ। ਉਸ ਤੋਂ ਬਾਅਦ ਜੇਕਰ ਧੱਕੇਸ਼ਾਹੀ ਜਾਰੀ ਰਹੀ ਜਾਂ ਇੱਥੇ ਸਾਡੇ ਸਾਥੀਆਂ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਤਾਂ ਅਸੀਂ ਪੂਰੇ Punjab ਲੈਵਲ ਤੇ ਪੂਰੇ Punjab ਦੀਆਂ ਬੱਸਾਂ ਬੰਦ ਕਰਕੇ, 27 ਦੇ 27 ਡਿਪੂਆਂ ਦੀਆਂ ਬੱਸਾਂ ਬੰਦ ਕਰਕੇ ਪੂਰੇ Punjab 'ਚ ਧਰਨਾ ਪ੍ਰਦਰਸ਼ਨ ਕਰਾਂਗੇ।
ਇਹ ਕਿੰਨੀ ਦੇਰ ਤੱਕ ਧਰਨਾ ਜਾਰੀ ਰਹੂਗਾ ਜੀ?
ਇਹ ਸਰ ਹਜੇ ਕੋਈ ਟਾਈਮ ਦੀ ਲਿਮਟ ਨਹੀਂ, ਸਾਨੂੰ ਜਿੱਦਾਂ ਆਰਡਰ ਆਇਆ ਸੈਂਟਰ ਬਾਡੀ ਵੱਲੋਂ ਅਸੀਂ ਫਿਲਹਾਲ ਬੰਦ ਕੀਤਾ। ਹੋ ਸਕਦਾ ਹੁਣ ਮਿੱਥੇ ਸਮੇਂ ਲਈ ਰਹੇ ਜਾਂ ਫਿਰ ਜਿੱਦਾਂ ਉੱਥੇ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਤੇ ਪ੍ਰਸ਼ਾਸਨ ਰਾਬਤੇ 'ਚ ਪੈਂਦਾ ਤਾਂ ਅਸੀਂ ਪੋਸਟਪੋਨ ਕਰਾਂਗੇ। ਫਿਲਹਾਲ ਸਾਡਾ ਪ੍ਰੋਗਰਾਮ ਸਟੈਂਡ ਆ ਜੀ।
ਮੰਗਾਂ ਕੀ ਹੈ ਆਪਣੀਆਂ ਜੀ?
ਜਿੰਨਾ ਚਿਰ ਸਾਡੀਆਂ ਮੰਗਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ, Punjab ਦੇ ਵਿੱਚੋਂ ਠੇਕੇਦਾਰੀ ਸਿਸਟਮ ਜਿਹੜਾ ਠੇਕੇਦਾਰਾਂ ਵੱਲੋਂ ਨਜਾਇਜ਼ ਲੁੱਟ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਅਸੀਂ ਪਿਛਲੇ ਲੰਮੇ ਸਮੇਂ ਤੋਂ ਤਾਂ ਆਪਣਾ ਧਰਨਾ ਪ੍ਰਦਰਸ਼ਨ ਕਰਦੇ ਆ ਰਹੇ ਹਾਂ ਤੇ ਮੰਗ ਪੱਤਰ ਜਿਹੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ Punjab ਸਰਕਾਰ ਨੂੰ ਹਰ ਵਾਰੀ ਦਿੰਦੇ ਹਾਂ ਤੇ ਹਰੇਕ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ। ਪਰ ਪਿਛਲੇ 15-15 20-20 ਸਾਲਾਂ ਤੋਂ ਜਿਹੜੀ Punjab ਦੇ ਵਰਕਰਾਂ ਦੀ ਲੁੱਟ, ਸਰਕਾਰਾਂ ਬਦਲ ਜਾਂਦੀਆਂ ਨੇ ਪਰ ਇਹਨਾਂ ਨੇ ਪਰੰਪਰਾ ਬਣਾ ਲਈ, ਸਾਡੇ ਸਾਥੀਆਂ ਦੀ ਲੁੱਟ ਕਰਦੇ ਆ। ਉਹਦੇ ਰੋਸ ਵਜੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਜੇਕਰ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੁੰਦੀ ਹੈ ਤਾਂ ਅਸੀਂ ਪੂਰੇ Punjab ਦੀ ਬੱਸ ਸਰਵਿਸ ਬੰਦ ਕਰਕੇ ਪੂਰੇ Punjab 'ਚ ਧਰਨੇ ਪ੍ਰਦਰਸ਼ਨ ਕਰਾਂਗੇ।
ਇਹ 'ਚ ਐਮਰਜੈਂਸੀ ਜਿਹੜੀ ਸੇਵਾਵਾਂ ਹੈ, ਉਹਨਾਂ ਨੂੰ ਕੋਈ ਰਾਹਤ ਹੈ ਕਿ ਨਹੀਂ?
ਐਂਬੂਲੈਂਸ ਵਗੈਰਾ ਜੇ ਕੋਈ ਕਿਸੇ ਤਰ੍ਹਾਂ ਦੀ ਐਮਰਜੈਂਸੀ ਹੈ ਸਰ, ਉਹਨੂੰ ਅਸੀਂ ਲੰਘਣ ਲਈ ਰਸਤਾ ਦੇਵਾਂਗੇ ਤੇ ਇੱਕ ਸਾਈਡ ਅਸੀਂ ਖਾਲੀ ਵੀ ਛੱਡੀ ਆ। ਪਰ ਆਮ ਪਬਲਿਕ ਨੂੰ ਜੋ ਪਰੇਸ਼ਾਨੀ ਆ ਰਹੀ ਆ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਆ। ਪਰ ਦੇਖੋ ਜੀ, ਸਾਡੀਆਂ ਵੀ ਮੰਗਾਂ ਜਾਇਜ਼ ਨੇ, ਅਸੀਂ ਵੀ Punjab ਦੇ ਹੀ ਜੰਮਪਲ ਆ, Punjab ਦੇ ਵਸਨੀਕ ਆ, Punjab ਦੇ ਅਦਾਰਿਆਂ ਦੇ ਵਿੱਚ ਨੌਕਰੀ ਕਰਦੇ ਆ। ਪਰ ਜਿਹੜੀਆਂ ਸਰਕਾਰਾਂ ਇੱਥੇ 92 92 ਸੀਟਾਂ ਲੈ ਕੇ ਪੂਰੀ ਬਹੁਮਤ ਨਾਲ ਜਿੱਤ ਕੇ ਵੀ ਸਰਕਾਰਾਂ ਕੰਮ ਕਰਨ ਲਈ ਨਾਕਾਮ ਨੇ, ਤਾਂ ਸਾਡੀ ਮਜਬੂਰੀ ਆ। ਇਹ ਜਿਹੜੀ ਪਬਲਿਕ ਨੂੰ ਹਰਾਸਮੈਂਟ ਹੋ ਰਹੀ ਆ, ਉਹਦੀ ਸਿਰਫ ਤੇ ਸਿਰਫ ਜ਼ਿੰਮੇਵਾਰ Punjab ਸਰਕਾਰ ਜਾਂ ਸਾਡੇ ਅਦਾਰੇ ਆ। ਸਾਡੀ ਮਜਬੂਰੀ ਆ, ਮਜਬੂਰੀ ਬਸ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।